ਟੀਵੀ ਵੇਖ ਰਹੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਸਵਾਗਤ ਹੈ। ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਮੁੱਖ ਤੌਰ ਤੇ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਦੀ ਪਹਿਲੀ ਵਰ੍ਹੇਗੰਢ ਨੂੰ ਸਮਰਪਿਤ ਹੈ। ਸੋ ਪਹਿਲਾਂ ਤੂਰ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ, ਇਸੇ ਤਰੀਕੇ ਨਾਲ ਹਰਦੀਪ ਸਿੰਘ ਨਿੱਝਰ ਉਹਨਾਂ ਦੇ ਇੱਕ ਨੇੜਲੇ ਸਾਥੀ ਭੁਪਿੰਦਰ ਸਿੰਘ ਹੋਠੀ, ਜਿਹੜੇ ਇਸੇ ਗੁਰੂ ਘਰ ਦੇ ਜਨਰਲ ਸਕੱਤਰ ਨੇ, ਅਸੀਂ ਹੁਣ ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ। ਭੁਪਿੰਦਰ ਸਿੰਘ ਜੀ, ਸਾਡੇ ਪ੍ਰੋਗਰਾਮ ਤੁਹਾਨੂੰ ਬਹੁਤ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਆਪ ਜੀ ਦਾ।
ਸੋ ਹੋਠੀ ਸਾਹਿਬ, ਕਿਉਂਕਿ ਤੁਸੀਂ ਹਰਦੀਪ ਸਿੰਘ ਨਿੱਝਰ ਦੇ ਨੇੜਲੇ ਸਾਥੀ ਸੀਗੇ, ਜਦੋਂ ਉਹਨਾਂ ਦੀ ਸ਼ਹਾਦਤ ਹੋਈ ਹੈ ਉਸ ਸਮੇਂ ਦੀ ਕੋਈ ਯਾਦ ਸਾਂਝੀ ਕਰ ਸਕੋ ਜਾਂ ਤੁਸੀਂ ਆਪਣੇ ਅੱਖੀਂ ਕੀ ਵੇਖਿਆ, ਕੀ ਕੁਝ ਸੁਣਿਆ?
ਅਮ ਉਸ ਸਮੇਂ ਦੀ ਵਿਸ਼ੇਸ਼ ਤੌਰ ਤੇ ਤਾਂ ਗੱਲਬਾਤ ਇੱਦਾਂ ਹੈ ਜੀ, ਅਸੀਂ ਸਵੇਰੇ ਤਕਰੀਬਨ ਸਾਰੇ ਸਿੰਘ ਜਿਸ ਤਰ੍ਹਾਂ ਐਤਵਾਰ ਨੂੰ ਸਾਰੇ ਸਿੰਘ ਪਹੁੰਚਦੇ ਹੀ ਆ, ਸੋ ਭਾਈ ਸਾਹਿਬ ਜੀ ਵੀ ਐਤਵਾਰ ਨੂੰ ਇੱਥੇ ਆਏ ਨੇ ਅਤੇ ਉੱਦਣ ਪ੍ਰੋਗਰਾਮ ਆਪਾਂ ਹਰ ਹਫ਼ਤੇ ਤੁਹਾਨੂੰ ਪਤਾ ਵੀ ਸ਼ਹੀਦਾਂ ਦੀ ਬਰਸੀ ਜਿਹੜੀ ਮਨਾਉਂਦੇ ਹਾਂ, ਅਤੇ ਉਸ ਦਿਨ ਵੀ ਸ਼ਹੀਦਾਂ ਦੀ ਬਰਸੀ ਜਿਹੜੀ ਆ ਮਨਾਈ ਜਾ ਰਹੀ ਸੀਗੀ ਅਤੇ ਸਾਰਾ ਦਿਨ ਬਹੁਤ ਮਤਲਬ ਖੁੱਲ੍ਹ ਕੇ ਗੱਲਾਂ ਬਾਤੀਆਂ ਸਾਰੀਆਂ ਕੀਤੀਆਂ ਨੇ। ਔਰ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਅਸੀਂ ਤਕਰੀਬਨ ਪਿਛਲੇ ਦੋ ਤਿੰਨ ਦਿਨਾਂ ਤੋਂ ਵੀ ਉਹਨਾਂ ਨੂੰ ਬੇਨਤੀਆਂ ਵੀ ਇਹੀ ਕਰ ਰਹੇ ਸਾਂ ਵੀ ਭਾਈ ਸਾਹਿਬ ਜੀ ਵੀ ਮਤਲਬ ਵੀ ਤੁਸੀਂ ਥੋੜ੍ਹਾ ਜਿਹਾ ਸਮਾਂ ਵੀ ਗੁਰੂ ਘਰ ਘਟਾਓ ਵੀ, ਕਿਉਂਕਿ ਕਾਫੀ ਉਸ ਦਿਨ ਉਸ ਤੋਂ ਪਹਿਲਾਂ ਵੀ ਤੁਹਾਨੂੰ ਪਤਾ ਵੀ ਜਿਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਸਾਰੀਆਂ ਚੱਲ ਰਹੀਆਂ ਸਨ, ਹੈ ਨਾ।
ਹੂੰ ਬਿਲਕੁਲ ਬਿਲਕੁਲ।
ਅਤੇ ਪਰ ਉਹਨਾਂ ਦਾ ਹਮੇਸ਼ਾ ਤੁਹਾਨੂੰ ਪਤਾ ਹੈ ਵੀ ਇੱਕੋ ਹੀ ਉਹਨਾਂ ਦਾ ਸੁਭਾਅ ਜਿਹੜਾ ਹਸਮੁਖ ਸੁਭਾਅ ਉਹਨਾਂ ਦਾ ਜਿਹੜਾ ਹਮੇਸ਼ਾ ਉਹ ਗੱਲ ਕਰਿਆ ਕਰਦੇ ਸਨ ਵੀ ਜਿਸ ਦਿਨ ਮਤਲਬ ਮੌਤ ਆਉਣੀ ਆ ਉਹ ਘਰ ਬੈਠਿਆਂ ਵੀ ਆ ਸਕਦੀ ਆ, ਹੈ ਨਾ।
ਹੂੰ
ਅਤੇ ਇੰਨੀ ਨਿਡਰਤਾ ਦੇ ਨਾਲ ਮੈਂ ਕਹਿੰਦਾ ਵੀ ਮੈਂ ਕੋਈ ਸਿੰਘ ਨਹੀਂ ਵਿਚਰਦਾ ਦੇਖਿਆ ਜਿੰਨੀ ਨਿਡਰਤਾ ਦੇ ਨਾਲ ਉਹ ਵਿਚਰਦੇ ਸੀਗੇ। ਬਲਕਿ ਇਸ ਗੱਲ ਦੇ ਪਤਾ ਹੋਣ ਦੇ ਬਾਵਜੂਦ ਵੀ ਵੀ ਸਾਰਾ ਕੁਝ ਚੱਲ ਰਿਹਾ, ਥ੍ਰੈਟ ਚੱਲ ਰਹੀ ਆ ਔਰ ਬਹੁਤ ਮਤਲਬ ਕਿਉਂਕਿ ਉਸ ਦਿਨਾਂ ਦੇ ਵਿੱਚ ਤੁਹਾਨੂੰ ਆਪ ਜੀ ਨੂੰ ਚੇਤਾ ਹੋਣਾ ਵੀ ਅਵਤਾਰ ਸਿੰਘ ਖੰਡਾ ਦੀ ਵੀ ਸ਼ਹੀਦੀ ਹੋਈ ਸੀਗੀ, ਹੈ ਨਾ।
ਬਿਲਕੁਲ।
ਅਤੇ ਇਹ ਸਪਸ਼ਟ ਖਬਰਾਂ ਉਹਨਾਂ ਨੇ ਹਿੰਦੁਸਤਾਨ ਨੇ ਇਹ ਗੱਲ ਵੀ ਕਹੀ ਸੀਗੀ ਵੀ ਅਗਲਾ ਜਿਹੜਾ ਨੰਬਰ ਆ ਉਹ ਕੈਨੇਡਾ ਦੇ ਵਿੱਚ ਹੋਵੇਗਾ, ਇਹ ਵੀ ਖਬਰਾਂ ਦਾ ਤੁਸੀਂ ਜਾਣੂ ਹੋਣੇ ਆ। ਸੋ ਅਸੀਂ ਕਾਫੀ ਉਹਨਾਂ ਦੇ ਨਾਲ ਇਸ ਵਿਸ਼ੇ ਦੇ ਉੱਤੇ ਵੀ ਗੱਲਬਾਤ ਸਾਰੀ ਚੱਲਦੀ ਰਹੀ ਹੈ ਅਤੇ ਪਰ ਉਹਨਾਂ ਦਾ ਤੁਹਾਨੂੰ ਦੱਸਿਆ ਵੀ ਇੱਕੋ ਹੀ ਜਵਾਬ ਜਿਹੜਾ ਹਮੇਸ਼ਾ ਉਹਨਾਂ ਦਾ ਹੁੰਦਾ ਸੀਗਾ ਵੀ ਇਹ ਜਦੋਂ ਮੌਤ ਆਉਣੀ ਆ ਵੀ ਉਦੋਂ ਉੱਥੇ ਆਉਣੀ ਹੀ ਆਉਣੀ ਹੈ ਜਿੱਥੇ ਸਮਾਂ ਮਿੱਥਿਆ ਹੋਇਆ। ਅਤੇ ਇੱਦਾਂ ਗੱਲਾਂ ਬਾਤਾਂ ਸਾਰੀਆਂ ਹੁੰਦੀਆਂ ਰਹੀਆਂ। ਪਰ ਦਾਸ ਉੱਦਣ ਥੋੜ੍ਹਾ ਜਿਹਾ ਕੁਝ ਪ੍ਰੋਗਰਾਮ ਘਰ ਸੀਗੇ ਅਤੇ ਮੈਂ ਥੋੜ੍ਹਾ ਜਿਹਾ ਉੱਦਣ ਪਹਿਲਾਂ ਚਲਾ ਗਿਆ ਸੀਗਾ ਗੁਰੂ ਘਰ ਤੋਂ। ਮੈਂ ਸਾਢੇ ਕੁ ਪੰਜ ਵਜੇ ਇੱਥੋਂ ਗੁਰੂ ਘਰ ਤੋਂ ਚਲਾ ਗਿਆ ਸੀ ਅਤੇ ਘਰੇ ਪ੍ਰੋਗਰਾਮ ਸੀਗੇ। ਅਤੇ ਪਰ ਜਦੋਂ ਮੈਨੂੰ ਫੋਨ ਆਇਆ ਤਕਰੀਬਨ ਜੀ ਇਹ ਗੱਲ ਹੈਗੀ ਮੈਨੂੰ ਲੱਗਦਾ ਚੇਤਾ ਵੀ ਅੱਠ ਵੱਜ ਕੇ ਵੀਹ ਪੱਚੀ ਮਿੰਟ ਦੀ ਗੱਲ ਆ, ਉਸ ਸਮੇਂ ਮੈਨੂੰ ਸਿੰਘਾਂ ਦਾ ਫੋਨ ਆਇਆ ਵੀ ਕਹਿੰਦੇ ਵੀ ਭਾਣਾ ਵਾਪਰ ਗਿਆ।
ਹੂੰ ਹੂੰ
ਅਤੇ ਮੈਂ ਫਿਰ ਉਸੇ ਵੇਲੇ ਗੱਡੀ ਲੈ ਕੇ ਗੁਰੂ ਘਰ ਪਹੁੰਚਾ ਅਤੇ ਉਦੋਂ ਬਾਅਦ 'ਚ ਤੁਹਾਨੂੰ ਪਤਾ ਹੀ ਹੋਵੇ ਉਹ ਤਾਂ ਉਸ ਵੇਲੇ ਤੱਕ ਉਹ ਜਿਹੜੀ ਮਤਲਬ ਸ਼ਹਾਦਤ ਹੈ ਵੀ ਹੋ ਚੁੱਕੀ ਸੀਗੀ ਉਹ।
ਹੋਠੀ ਸਾਹਿਬ, ਕਿਉਂਕਿ ਤੁਸੀਂ ਉਹਨਾਂ ਦੇ ਕਾਫੀ ਲਾਗੇ ਸੀਗੇ, ਸਾਨੂੰ ਥੋੜ੍ਹਾ ਜਿਹਾ ਦੱਸਣ ਦੀ ਕਿਰਪਾਲਤਾ ਕਰਿਓ ਕਿ ਜਿਹੜਾ ਅਸੀਂ ਸੁਣਦੇ ਕਿ ਉਹਨਾਂ ਦੀ ਗੱਡੀ ਵਿੱਚ ਜੀ ਪੀ ਐਸ ਟਰੈਕਰ ਸੀਗਾ, ਉਹ ਵੀ ਲੱਭਾ ਸੀ ਇੱਕ ਵਾਰੀ ਕਿਸੇ ਸਟੇਜ ਤੇ, ਹੋਰ ਵੀ ਉਹਨਾਂ ਨੂੰ ਡਿਊਟੀ ਟੂ ਵਾਰਨ ਨੋਟਿਸ ਵੀ ਸਮੇਂ-ਸਮੇਂ ਤੇ ਮਿਲਦੇ ਰਹੇ। ਥੋੜ੍ਹਾ ਜਿਹਾ ਉਸ ਦੇ ਬਾਰੇ ਦੱਸ ਸਕੋ, ਸ਼ਹਾਦਤ ਤੋਂ ਪਹਿਲਾਂ ਦੇ ਜਿਹੜੇ ਹਾਲਾਤ ਸੀਗੇ, ਜਿਹੜੇ ਤੁਸੀਂ ਜਿਹਨਾਂ ਦੇ ਗਵਾਹ ਵੀ ਹੋ, ਵੇਖਿਆ ਵੀ, ਕੁਝ ਸੁਣਿਆ ਵੀ, ਉਹਦੇ ਬਾਰੇ ਦੱਸ ਸਕੋ।
ਨਹੀਂ ਬਿਲਕੁਲ ਜੀ, ਇਹ ਗੱਲ ਜਿਹੜੀ ਤੁਸੀਂ ਕਹੀ ਹੈ ਬਿਲਕੁਲ ਗੱਲ ਸੱਚ ਆ ਬਈ ਉਹਨਾਂ ਦੀ ਗੱਡੀ ਦੇ ਵਿੱਚ ਇਹ ਜਿਹੜੀ ਇੱਕ ਡਿਵਾਈਸ ਹੈ ਉਹ ਵੀ ਪਾਈ ਗਈ, ਜਿਹੜੀ ਟਰੈਕਿੰਗ ਡਿਵਾਈਸ, ਉਹ ਵੀ ਪਾਈ ਗਈ ਹੈ।
ਹੂੰ
ਅਤੇ ਇਹਦਾ ਮਤਲਬ ਇੱਥੋਂ ਸਪਸ਼ਟ ਪਤਾ ਚੱਲਦਾ ਵੀ ਜਿਹੜਾ ਉਹ ਮਤਲਬ ਕਾਫੀ ਲੰਮੇ ਸਮੇਂ ਤੋਂ ਇਹਨਾਂ ਦੇ ਪਿੱਛੇ ਜਿਹੜੇ ਮਤਲਬ ਹੱਥ ਧੋ ਕੇ ਪਏ ਹੋਏ ਸੀਗੇ।
ਹੂੰ ਹੂੰ ਹੂੰ
ਅਤੇ ਪਰ ਇਹ ਆ ਵੀ ਜਦੋਂ ਜਿਸ ਤਰ੍ਹਾਂ ਪਹਿਲਾਂ ਆਪਾਂ ਗੱਲ ਕੀਤੀ ਆ ਵੀ ਜਿਹੜਾ ਸਮਾਂ ਹੁੰਦਾ ਆ, ਜਿੱਥੇ ਸਮਾਂ ਮਿੱਥਿਆ ਹੋਇਆ ਉੱਥੇ ਮਹਾਰਾਜ ਨੇ ਜੋ ਜਿੰਨੇ ਸਵਾਸ ਬਖਸ਼ੇ ਹੁੰਦੇ ਆ ਉਹਨੇ ਪੂਰੇ ਕਰਨੇ ਹੁੰਦੇ ਆ। ਪਰ ਇਹ ਸਾਰਾ ਕੁਝ ਪਹਿਲਾਂ ਚੱਲ ਰਿਹਾ ਅਤੇ ਜਿਹੜੀ ਥ੍ਰੈਟ ਦੀ ਗੱਲ ਆ, ਜਿਹੜੀ ਡਿਊਟੀ ਟੂ ਵਾਰਨ ਵਾਲੀ ਗੱਲ ਵੀ ਆ, ਉਹ ਵੀ ਮਤਲਬ ਮੈਨੂੰ ਲੱਗਦਾ ਵੀ ਤਕਰੀਬਨ ਇੱਕ ਸਾਲ ਪਹਿਲਾਂ ਜਿਹੜੀ ਆ ਉਹਨਾਂ ਨੂੰ ਡਿਊਟੀ ਟੂ ਵਾਰਨ ਮਿਲ ਚੁੱਕਿਆ ਸੀਗਾ।
ਹੂੰ
ਪਰ ਅਫਸੋਸ ਇਸ ਗੱਲ ਦਾ ਆ ਆਪਣੇ ਵੀ ਭਾਈ Gurpreet singh ਜੀ ਵੀ ਜਿਹੜੀ ਮਤਲਬ ਸਰਕਾਰ ਆ ਵੀ ਉਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਕੋਈ ਬਹੁਤ ਉਪਰਾਲਾ, ਕੋਈ ਮਤਲਬ ਯਤਨ ਉਹਨੇ ਕੀਤਾ ਨਹੀਂ ਉਹਨਾਂ ਨੇ ਬਚਾਉਣ ਦਾ, ਵੀ ਜਿਸ ਤਰ੍ਹਾਂ ਦਾ ਮਤਲਬ ਯਤਨ ਅਸੀਂ ਕਹਿੰਦੇ ਹਾਂ ਵੀ ਕਰਨਾ ਚਾਹੀਦਾ ਸੀਗਾ, ਹੈ ਨਾ, ਵੀ ਉੱਦਾਂ ਦੇ ਯਤਨ ਜਿਹੜੇ ਨਹੀਂ ਹੋਏ।
ਹੂੰ ਬਿਲਕੁਲ। ਹੂੰ
ਅਤੇ ਬਾਕੀ ਇਹ ਵੀ ਬਾਕੀ ਸਾਰਾ ਜਿਹੜਾ ਆ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਆ। ਅਤੇ ਪਰ ਇਹ ਆ, ਇਹ ਗੱਲ ਜ਼ਰੂਰ ਹੈਗੀ ਆ, ਮੈਂ ਕਹਿੰਦਾ ਵੀ ਮਤਲਬ ਜਿਹੜੀ ਭਾਈ ਸਾਹਿਬ ਜੀ ਦੀ ਸ਼ਹਾਦਤ ਆ ਵੀ ਉਹ ਜਿਹੜੀ ਗੱਲ ਅੱਜ ਸਾਡੀ ਜਿਹੜੀ ਸਿੱਖਾਂ ਦੀ ਸਾਰੀ ਦੁਨੀਆ ਦੇ ਵਿੱਚ ਮੈਂ ਕਹਿੰਦਾ ਜਿੱਥੇ ਤੱਕ ਗੱਲ ਪਹੁੰਚ ਗਈ ਹੈ, ਉਹ ਭਾਈ ਸਾਹਿਬ ਜੀ ਦੀ ਸ਼ਹਾਦਤ ਦੇ ਬਦੌਲਤ ਜਿਹੜੀ ਗੱਲ ਸਾਰੀ ਉੱਥੇ ਤੱਕ ਪਹੁੰਚੀ ਹੈ।
ਹੂੰ ਬਿਲਕੁਲ। ਸਰ, ਇਹ ਦੱਸੋ ਕਿ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਲ ਤੋਂ ਤਕਰੀਬਨ ਉਹਨਾਂ ਨੂੰ ਥ੍ਰੈਟਸ ਮਿਲ ਰਹੇ ਸੀਗੇ, ਕੀ ਮਲਿਕ ਦੇ ਕਤਲ ਨਾਲ ਮਸਲਾ ਜੁੜਿਆ ਹੋਇਆ ਜਾਂ ਉਸ ਤੋਂ ਵੀ ਪੁਰਾਣਾ? ਨਾਲ ਦੀ ਨਾਲ ਜਿਹੜੇ ਜੀਪੀਐਸ ਟਰੈਕਰ ਜਿਹੜਾ ਤੁਸੀਂ ਦੱਸਦੇ ਹੋ, ਕਿਹੜੇ ਸਮੇਂ ਦੌਰਾਨ ਪਹਿਲੀ ਵਾਰੀ ਉਹਨਾਂ ਨੂੰ ਪਤਾ ਲੱਗਾ ਉਹਦੇ ਬਾਰੇ?
ਉਹਦੇ ਬਾਰੇ ਜੀ ਮੈਨੂੰ ਟਰੈਕਰ ਬਾਰੇ ਮੈਨੂੰ ਐਗਜ਼ੈਕਟ ਮੈਨੂੰ ਡੇਟ ਨਹੀਂ ਮੈਨੂੰ ਚੇਤੇ ਹੈਗੀ, ਪਰ ਉਹ ਮੈਨੂੰ ਲੱਗਦਾ ਵੀ ਤਕਰੀਬਨ ਜਦੋਂ ਡਿਊਟੀ ਟੂ ਵਾਰਨ ਤੁਹਾਨੂੰ ਦੱਸਿਆ ਵੀ ਸਾਲ ਕੁ ਪਹਿਲਾਂ ਆਇਆ ਉਹਨਾਂ ਨੂੰ, ਤਕਰੀਬਨ ਸਾਲ ਸਵਾ ਸਾਲ ਪਹਿਲਾਂ, ਉਹ ਉਦੋਂ ਉਦੋਂ ਬਾਅਦ ਵਿੱਚ ਡਿਊਟੀ ਟੂ ਵਾਰਨ ਤੋਂ ਬਾਅਦ ਵਿੱਚ ਜਿਹੜਾ ਟਰੈਕਰ ਆ ਇਹ ਪਾਇਆ ਗਿਆ ਉਹਨਾਂ ਦੀ ਡਿਵਾਈਸ ਜਿਹੜੀ ਉਹ ਉਹਨਾਂ ਦੇ ਟਰੱਕ ਦੇ ਵਿੱਚ।
ਹੂੰ ਹੂੰ ਜਾਣੀ ਮਲਿਕ ਦੇ ਕਤਲ ਦੀ ਗੱਲ ਕਰਦੇ ਹਾਂ ਆਪਾਂ। ਓਕੇ। ਹੂੰ
ਹਾਂਜੀ, ਸੋ ਉਦੋਂ ਬਾਅਦ ਵਿੱਚ ਇਹ ਪਾਈ ਗਈ ਹੈਗੀ ਆ। ਸੋ ਨਹੀਂ, ਇਹ ਦੇਖੋ ਜੀ, ਇਹਦੇ ਬਾਰੇ ਨਹੀਂ ਮੈਨੂੰ ਕੁਝ ਵੀ ਪਤਾ ਵੀ ਉਹ ਡਿਵਾਈਸ ਮਤਲਬ ਕਿੱਥੇ, ਮਤਲਬ ਉਹ ਕਿਹਨੇ ਲਾਈ ਜਾਂ ਕਿੱਥੇ ਲਾਈ ਜਾਂ ਕਿੱਦਾਂ ਲਾਈ ਜਾਂ ਕੀ ਹਿਸਾਬ ਕਿਤਾਬ ਆ।
ਗੁਰਦੁਆਰਾ ਸਾਹਿਬ ਵਿੱਚੋਂ ਜਾਂ ਬਾਹਰ? ਹੂੰ ਹੂੰ
ਪਰ ਉਹ ਜਦੋਂ ਉਹਨਾਂ ਨੇ ਚੈੱਕ ਕਰਾਈ ਜਾ ਕੇ, ਉਹ ਡਿਵਾਈਸ ਜਿਹੜੀ ਉਹ ਟਰੈਕਰ ਉਹਨਾਂ ਦੇ ਪਿੱਕੇ 'ਚ ਪਾਇਆ ਗਿਆ ਗੱਡੀ ਦੇ ਵਿੱਚ।
ਹੂੰ ਹੂੰ
ਹਾਂਜੀ, ਸੋ ਇਹ ਕਾਫੀ ਮੈਂ ਕਹਿੰਦਾ ਤਕਰੀਬਨ ਬਈ ਸਾਲ ਸਵਾ ਸਾਲ ਤੋਂ ਇਹ ਜਿਹੜਾ ਕੰਮ ਸਾਰੇ ਤਕਰੀਬਨ ਇਹ ਚੱਲ ਰਿਹਾ ਸੀਗਾ।
ਹੂੰ ਹੁਣ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਜਿਹੜਾ ਜਿਹੜੇ ਹੁਣ ਤੱਕ ਦੀ ਗ੍ਰਿਫਤਾਰੀਆਂ ਹੋਈਆਂ ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ, ਔਰ ਉਸ ਤੋਂ ਬਾਅਦ ਤੁਸੀਂ ਕਿੰਨੇ ਕੁ ਆਸਵੰਦ ਹੋ ਕਿ ਹੋਰ ਵਿਅਕਤੀ ਗ੍ਰਿਫਤਾਰ ਹੋਣਗੇ, ਜਾਂ ਜਿਹੜੇ ਕੌਂਸਲ ਖਾਨੇ ਦੇ ਕੋਈ ਅਧਿਕਾਰੀ ਜਾਂ ਜਿਹੜੇ ਹੋਰ ਜਿਹੜੇ ਪਿੱਛੇ ਸਾਜ਼ਿਸ਼ ਖੜੇ ਹੋ ਸਕਦੇ ਆ, ਕੀ ਉਮੀਦ ਹੈ ਕਿ ਉਹਨਾਂ ਦੇ ਚਿਹਰੇ ਨੰਗੇ ਹੋਣਗੇ?
ਹਾਂਜੀ ਹਾਂਜੀ, ਦੇਖੋ ਜੀ, ਜਿਹੜੀ ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਤੁਹਾਨੂੰ ਵੀ ਪਤਾ ਵੀ ਅਸੀਂ ਤਾਂ ਪਹਿਲੀ ਗੱਲ ਪਹਿਲੇ ਦਿਨ ਤੋਂ ਅਸੀਂ ਅਸੀਂ ਗੱਲ ਕਹਿੰਦੇ ਆਏ ਹਾਂ ਵੀ ਜਿਹੜੀ ਮਤਲਬ ਭਾਰਤ ਦੀ ਸਰਕਾਰ ਆ ਉਹਦਾ ਇਹਦੇ ਵਿੱਚ ਮਤਲਬ ਸਿੱਧਾ ਹੱਥ ਆ, ਠੀਕ ਆ ਕਿ ਨਹੀਂ।
ਹੂੰ ਹੂੰ
ਅਤੇ ਹੁਣ ਜਦੋਂ ਖਬਰਾਂ ਜਦੋਂ ਆਪਾਂ ਗੱਲ ਕਰ ਦਈਏ ਵੀ ਭਾਰਤ ਸਰਕਾਰ ਦਾ ਹੱਥ, ਉਹ ਵੀ ਖਬਰਾਂ ਜਿਹੜੀਆਂ ਦੇਖੋ ਉਹ ਸ਼ਰੇਆਮ ਜਿਹੜੀਆਂ ਨਸ਼ਰ ਹੋ ਚੁੱਕੀਆਂ ਨੇ।
ਹੂੰ
ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਉਹ ਜਿਹੜਾ ਭਾਈ ਗੁਰਪਤਵੰਤ ਸਿੰਘ ਜੀ ਪੰਨੂ, ਠੀਕ ਹੈ ਕਿ ਨਹੀਂ, ਉਹਨਾਂ ਦੀ ਜੋ ਮਤਲਬ ਸਾਰੀ ਸਾਜ਼ਿਸ਼ ਉਹਨਾਂ ਨੂੰ ਵੀ ਮਤਲਬ ਕਤਲ ਕਰਨੀ ਘੜੀ ਗਈ ਹੈ, ਔਰ ਉਹ ਸਪਸ਼ਟ ਰੂਪ ਦੇ ਵਿੱਚ ਸਾਰੀ ਜਿਹੜੀ ਹੈ ਮਤਲਬ ਅਮਰੀਕਾ ਦੇ ਵਿੱਚ ਜੋ ਕੁਝ ਹੋਇਆ, ਤੁਹਾਨੂੰ ਪਤਾ ਵੀ ਨਿਖਿਲ ਗੁਪਤਾ ਦਾ ਜੋ ਵੀ ਹੋਇਆ, ਉਹਦੀ ਜੋ ਵੀ ਮਤਲਬ ਉਹ ਉਹਨੂੰ ਫੜਿਆ ਗਿਆ ਤੇ ਸਾਰਾ ਉਹਦੇ ਉੱਤੇ ਜੋ ਵੀ ਚੱਲੀ ਹੈ ਸਾਰੀ ਕਾਰਵਾਈ, ਔਰ ਉਹ ਸਾਰੇ ਜਿਹੜੇ ਸਬੂਤ ਮਤਲਬ ਇਹ ਸਪਸ਼ਟ ਜਿਹੜੇ ਆਪਾਂ ਨੂੰ ਇਹ ਮਤਲਬ ਦੱਸਦੇ ਆ ਵੀ ਜਿਸ ਤਰ੍ਹਾਂ ਉਹਨਾਂ ਨੇ ਮਤਲਬ ਸਾਰੀ ਗੱਲ ਉਹ ਪੇਸ਼ ਕੀਤੀ ਆ ਵੀ ਉਹ ਜਿਹੜਾ ਕੈਨੇਡਾ ਵਾਲਾ ਕਾਰਜ ਸਾਡਾ ਵੀ ਉਹ ਹੋ ਗਿਆ ਆ, ਵੀ ਤੁਸੀਂ ਹੁਣ ਇੱਥੇ ਵਾਲਾ ਕਾਰਜ ਛੇਤੀ ਤੋਂ ਛੇਤੀ ਕਰੋ।
ਹੂੰ ਹੂੰ
ਇਹ ਸਪਸ਼ਟ ਰੂਪ ਦੇ ਵਿੱਚ ਸਾਰਾ ਆਪਾਂ ਨੂੰ ਮਤਲਬ ਸਾਰਾ ਕੁਝ ਆਪਣੇ ਸਾਹਮਣੇ ਆਇਆ ਆ। ਔਰ ਜਿਹੜੀ ਜਸਟਨ ਟਰੂਡੋ ਸਾਹਿਬ ਨੇ ਗੱਲ ਤੁਹਾਨੂੰ ਪਤਾ ਵੀ ਉਸ ਮਤਲਬ ਹਾਊਸ ਆਫ ਕਾਮਨ 'ਚ ਖੜ੍ਹ ਕੇ ਕੀਤੀ ਹੈ ਸਤੰਬਰ ਦੇ ਵਿੱਚ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਗੀ।
ਹੂੰ ਬਿਲਕੁਲ
ਜਿੰਨਾ ਚਿਰ ਕੋਈ ਸਬੂਤ ਨਾ ਹੋਵੇ ਤੁਹਾਡੇ ਕੋਲ, ਇੰਨੀ ਵੱਡੀ ਗੱਲ ਕਹਿਣੀ ਮੈਂ ਕਹਿੰਦਾ ਵੀ ਮੈਂ ਨਹੀਂ ਮੰਨਦਾ ਵੀ ਬਿਨਾਂ ਸਬੂਤ ਤੋਂ ਇਹ ਗੱਲ ਜਿਹੜੀ ਉਹ ਕਰ ਸਕਦੇ ਸੀ।
ਰਾਈਟ
ਸੋ ਬਿਲਕੁਲ ਉਹਨਾਂ ਦੇ ਕੋਲ ਸਬੂਤ ਹੈਗੇ ਨੇ। ਹਾਂ ਠੀਕ ਆ, ਉਹਨਾਂ ਦਾ ਜਿਹੜਾ ਕੋਈ ਮਤਲਬ ਆਪਣਾ ਇਹਨਾਂ ਦਾ ਪੰਜਾਂ ਦੇਸ਼ਾਂ ਦਾ ਫਾਈਵ ਆਈਜ਼ ਜਿਹਨੂੰ ਕਹਿੰਦੇ ਆ, ਉਹ ਰਲ ਮਿਲ ਕੇ ਇਹਨਾਂ ਦੇ ਕੋਲ ਸਬੂਤ ਹੋਣ ਕਿਸ ਤਰੀਕੇ ਦੇ ਵੀ ਹੋਣ, ਪਰ ਉਹ ਸਬੂਤ ਤੋਂ ਬਿਨਾਂ ਮੈਨੂੰ ਲੱਗਦਾ ਵੀ ਉਹਨਾਂ ਨੇ ਗੱਲ ਨਹੀਂ ਇਹ ਕੀਤੀ। ਤੇ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਆ ਵੀ ਜਿਹੜੇ ਵਿਅਕਤੀ ਫੜੇ ਗਏ ਨੇ, ਉਹ ਚਲੋ ਅਸੀਂ ਇਹ ਮਤਲਬ ਜ਼ਰੂਰ ਅਸੀਂ ਆਸਵੰਦ ਹਾਂ ਇੱਥੋਂ ਦੀ ਸਰਕਾਰ ਤੋਂ ਵੀ ਜਿਹੜਾ ਜਸਟਿਸ ਆ ਵੀ ਉਹ ਸਾਨੂੰ ਮਿਲੂਗਾ।
ਹੂੰ
ਤੇ ਪਰ ਇਹ ਆ ਵੀ ਇਹ ਜਿਹੜੇ ਦੇਖੋ ਇਹ ਬੰਦੇ ਜਿਹੜੇ ਨੇ, ਇਹ ਤਾਂ ਮੈਂ ਕਹਿੰਦਾ ਵੀ ਟ੍ਰਿਗਰ ਪੁੱਲਰ ਜਿਹੜੇ ਬੰਦੇ ਨੇ, ਜਿਹੜੇ ਟ੍ਰਿਗਰ ਪੁੱਲਰ ਬੰਦੇ ਆ, ਤੇ ਪਰ ਇਹਦੇ ਪਿੱਛੇ ਜਿਹੜਾ ਸਾਰਾ ਕੁਝ ਜੋ ਕੁਝ ਵਾਪਰਿਆ ਵੀ ਮਤਲਬ ਇਹ ਇੱਥੋਂ, ਕਿਉਂਕਿ ਦੇਖੋ ਇਹ ਟ੍ਰਿਗਰ ਪੁੱਲਰ ਬੰਦੇ, ਇਹ ਤਾਂ ਹੋ ਨਹੀਂ ਸਕਦਾ ਵੀ ਉਹਨਾਂ ਨੂੰ ਮਤਲਬ ਇਕੱਲਿਆਂ ਨੂੰ ਇਸ ਗੱਲ ਦਾ ਪਤਾ ਹੋਵੇ, ਠੀਕ ਹੈ ਕਿ ਨਹੀਂ।
ਹੂੰ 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 ਹੂੰ
ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਜਿਹੜੀ ਮਤਲਬ ਆਪਣੀਆਂ ਮਤਲਬ ਪੈਸੇ ਦੀ ਗੱਲਬਾਤ ਆ ਕੋਈ, ਜਾਂ ਹੋਰ ਜਿਹੜੀ ਪਿੱਛੋਂ ਕੋਈ ਹਥਿਆਰਾਂ ਦੀ ਗੱਲਬਾਤ ਸਾਰੀ ਜਿਹੜੀ ਆ ਹਨਾ, ਉਹ ਸਾਰੀ ਅਕਸਰ ਚੇਨ ਕੋਈ ਨਾ ਕੋਈ ਤਾਂ ਹੈ।
ਹੂੰ
ਤੇ ਹੁਣ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਵੀ ਮਤਲਬ ਭਾਰਤੀ ਜਿਹੜੇ ਕੌਂਸਲੇਟ ਨੇ, ਔਰ ਉਹ ਦੇਖੋ ਕਿਸ ਤਰ੍ਹਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਮਨੀਸ਼ ਜਿਹੜਾ ਕੌਂਸਲੇਟ ਵੈਨਕੂਵਰ ਦਾ ਵੀ ਉਹਦੀ ਤਬਦੀਲੀ ਕੀਤੀ ਗਈ ਹੈ ਹਨਾ।
ਹੂੰ
ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਮਤਲਬ ਮੈਂ ਦੇਖਦਾ ਇਹਨਾਂ ਨੂੰ ਵੀ ਇਹ ਉਸ ਪਾਸੇ ਨੂੰ ਸਾਰੀਆਂ ਗੱਲਾਂ ਜਾ ਰਹੀਆਂ ਨੇ, ਔਰ ਕਿਸੇ ਨਾ ਕਿਸੇ ਮੈਨੂੰ ਲੱਗਦਾ ਵੀ ਉਹਨਾਂ ਦੇ ਮਨਾਂ ਦੇ ਵਿੱਚ ਵੀ ਹੁਣ ਇਹ ਭਾਰਤ ਸਰਕਾਰ ਦੇ ਵਿੱਚ ਇਹ ਗੱਲ ਹੈਗੀ ਆ ਵੀ ਇਹ ਜਿਹੜਾ ਸਾਡਾ ਜਿਹੜਾ ਪਰਦਾ ਜਿਹੜਾ ਇਹ ਪਾਸ਼ ਹੋ ਰਿਹਾ ਤੇ ਦੁਨੀਆ ਦੇ ਮੂਹਰੇ ਜਿਹੜਾ ਚਿਹਰਾ ਉਹਨਾਂ ਦਾ ਨੰਗਾ ਹੋ ਰਿਹਾ ਆ।
ਹੂੰ
ਪਰ ਫਿਰ ਵੀ ਅਸੀਂ ਚਲੋ ਉਮੀਦ ਰੱਖਦੇ ਹਾਂ ਇੱਥੋਂ ਦੀ ਜਿਹੜੀ ਸਰਕਾਰ ਆ ਉਹਨਾਂ ਤੋਂ ਅਸੀਂ ਉਮੀਦ ਰੱਖਦੇ ਹਾਂ ਵੀ ਇਹ ਮਤਲਬ ਪੂਰੇ ਤਹਿਤ ਤੱਕ ਇਹ ਜਿਹੜੇ ਮਤਲਬ ਉਹ ਜਾਣਗੇ, ਤੇ ਜਿੰਨੇ ਹੋਰ ਵੀ ਸਾਰੇ ਇਸ ਕੜੀ ਦੇ ਵਿੱਚ ਜੁੜੇ ਨੇ ਉਹਨਾਂ ਦੇ ਨਾਲ ਵੀ ਜ਼ਰੂਰ ਇਹ ਮਤਲਬ ਕਿਤੇ ਨਾ ਕਿਤੇ ਜਾ ਕੇ ਸਮੇਂ ਅਨੁਸਾਰ ਉਹਨਾਂ ਦੇ ਨਾਲ ਵੀ ਜ਼ਰੂਰ ਇਹ ਮਤਲਬ ਆਪਣੇ ਜਿਹੜੀ ਗੱਲਬਾਤ ਹੈ ਇਨਸਾਫ ਜਿਹੜਾ ਦਿਵਾਉਣਗੇ ਸਾਨੂੰ।
ਰਾਈਟ। ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਹਰਦੀਪ ਸਿੰਘ ਨਿੱਝਰ ਉਹਨਾਂ ਦੇ ਕਾਫੀ ਨੇੜਲੇ ਸਾਥੀ ਸੀਗੇ, ਤਕਰੀਬਨ ਤੁਹਾਡੀ ਉਮਰ ਵੀ ਇੱਕੋ ਜਿਹੀ ਸੀ। ਸੋ ਤੁਹਾਡੀ ਕਦੀ ਉਹਨਾਂ ਨਾਲ ਵਾਰਤਾਲਾਪ ਹੋਈ ਕਿ ਜਦੋਂ ਘੱਲੂਘਾਰਾ ਹੋਇਆ ਤਾਂ ਉਸ ਦੇ ਬਾਲ ਮਨ ਤੇ ਕਿਹੋ ਜਿਹਾ ਉਸਦਾ ਅਸਰ ਪਿਆ, ਜਦੋਂ ਉਹ ਵੀ ਛੋਟੀ ਉਮਰ 'ਚ ਸੀ, ਔਰ ਬਾਅਦ 'ਚ ਕਿਵੇਂ ਅੰਦਰ ਧੁਰ ਅੰਦਰ ਤੱਕ ਹਲੂਣਿਆ ਗਿਆ, ਜੇ ਉਸ ਦੇ ਬਾਰੇ ਕੋਈ ਵਿਚਾਰਾਂ ਹੋਈਆਂ ਹੋਣ ਤੁਹਾਡੀਆਂ ਹਰਦੀਪ ਸਿੰਘ ਨਾਲ?
ਹਾਂਜੀ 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 ਬਿਲਕੁਲ ਜੀ, ਉਸ ਦੇ ਨਾਲ ਜ਼ਰੂਰ ਇਸ ਗੱਲ ਦੇ ਉੱਤੇ ਵੀ ਵਿਚਾਰਾਂ ਹੋਈਆਂ। ਔਰ ਉਹ ਅਸਲ ਵਿੱਚ ਉਹਨਾਂ ਦਾ ਜਿਹੜਾ ਸਾਰਾ ਪਰਿਵਾਰ ਆ ਨਾ, ਉਹ ਪਹਿਲਾਂ ਤੋਂ ਹੀ ਇਸ ਸਿੱਖੀ ਦੇ ਨਾਲ ਜੁੜਿਆ ਹੋਇਆ ਗੁਰੂ ਕਿਰਪਾ ਦੇ ਨਾਲ।
ਹੂੰ ਰਾਈਟ।
ਔਰ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਵੀ ਮਤਲਬ ਸੰਘਰਸ਼ ਦੇ ਨਾਲ ਜੁੜੇ ਹੋਏ ਔਰ ਉਹਨਾਂ ਨੇ ਮਹਾਂਪੁਰਖਾਂ ਦਾ ਜਿਹੜਾ ਧਰਮ ਯੁੱਧ ਉਸ ਵੇਲੇ ਮੋਰਚਾ ਲੱਗਾ ਸੀ, ਉਸ ਵਿੱਚ ਵੀ ਉਹਨਾਂ ਨੇ ਆਪਣਾ ਜਿਹੜਾ ਬਣਦਾ ਯੋਗਦਾਨ ਪਾਇਆ ਹੈ।
ਹੂੰ
ਸੋ ਉਹ ਛੋਟੇ ਹੁੰਦੇ ਤੋਂ ਸਿੱਖੀ ਦੇ ਨਾਲ ਜੁੜੇ ਹੋਏ ਸਨ ਔਰ ਉਹਨਾਂ ਦੇ ਉੱਤੇ ਮੈਂ ਕਹਿੰਦਾ ਵੀ ਜਿਹੜਾ ਇਸ ਗੱਲ ਦਾ ਬਹੁਤ ਗਹਿਰਾ ਅਸਰ ਹੋਇਆ ਜਿਹੜਾ ਜੋ ਕੁਝ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਵਾਪਰਿਆ, ਕਿਉਂਕਿ ਸਿੱਖੀ ਨਾਤੇ ਮਤਲਬ ਛੋਟੇ ਹੁੰਦਿਆਂ ਤੋਂ ਜੁੜੇ ਨਾਤੇ ਮਤਲਬ ਕਾਰਨ, ਔਰ ਉਹਨਾਂ ਨੂੰ ਇਸ ਗੱਲ ਦਾ ਸਾਰਾ ਪਤਾ ਸੀਗਾ ਵੀ ਸਾਡਾ ਸਿੱਖ, ਸਾਡਾ ਇਤਿਹਾਸ ਕੀ ਆ, ਸਾਡਾ ਗੁਰੂ ਗ੍ਰੰਥ ਤੇ ਗੁਰੂ ਪੰਥ ਕੀ ਆ, ਸਾਰਾ ਕੁਝ ਕੀ ਆ, ਹੈ ਨਾ।
ਹੂੰ ਹੂੰ
ਸੋ ਉਹਨਾਂ ਦੇ ਉੱਤੇ ਕਾਫੀ ਇਹ ਗਹਿਰਾ ਅਸਰ ਇਸ ਗੱਲ ਦਾ ਹੋਇਆ ਔਰ ਉਹਨਾਂ ਨੇ ਵੀ ਛੋਟੇ ਹੁੰਦਿਆਂ ਤੋਂ ਵੀ ਮਤਲਬ ਆਪਣਾ ਜਿਹੜਾ ਸੰਘਰਸ਼ ਦੇ ਵਿੱਚ ਆਪਣਾ ਬਣਦਾ ਯੋਗਦਾਨ ਜਿਹੜਾ ਉਹਨਾਂ ਨੇ ਮਤਲਬ ਆਪਣਾ ਪਾਇਆ ਹੈਗਾ ਆ।
ਹੂੰ
ਔਰ ਉਹਨਾਂ ਦੇ ਜਿਹੜੇ ਮਾਤਾ ਜੀ ਆ, ਉਹਨਾਂ ਨੇ ਇੱਕ ਗੱਲ ਸਾਂਝੀ ਵੀ ਕੀਤੀ ਸੀਗੀ, ਦਾਸ ਦੇ ਨਾਲ ਵੀ ਸਾਂਝੀ ਕੀਤੀ ਆ ਵੀ ਜਦੋਂ ਆਪਣੇ ਭਾਈ ਸੁੱਖੇ ਜਿੰਦੇ ਦੀ ਫਾਂਸੀ ਦਾ ਐਲਾਨ ਹੁੰਦਾ ਆ, ਉਸ ਸਮੇਂ ਭਾਈ ਹਰਦੀਪ ਸਿੰਘ ਦੀ ਉਮਰ ਜਿਹੜੀ ਹਜੇ ਛੋਟੀ ਉਮਰ ਸੀਗੀ ਔਰ ਉਹ ਸਕੂਲ ਦੇ ਵਿੱਚ ਉਸ ਵੇਲੇ ਪੜ੍ਹਦੇ ਸੀਗੇ।
ਹੂੰ ਹੂੰ ਹੂੰ
ਔਰ ਸਕੂਲ ਦੇ ਵਿੱਚ ਉਹਨੇ ਦੱਸਿਆ ਵੀ ਸਕੂਲ ਦੇ ਵਿੱਚ ਉਹਨਾਂ ਨੇ ਜਾ ਕੇ ਇਹ ਗੱਲ ਕੀਤੀ ਵੀ ਉਹਨਾਂ ਦੀ ਫਾਂਸੀ ਦਾ ਐਲਾਨ ਹੋਇਆ ਆ, ਵੀ ਅਸੀਂ ਰੋਸ ਦੇ ਵਜੋਂ ਜਿਹੜਾ ਸਕੂਲ ਆ ਵੀ ਅੱਜ ਛੁੱਟੀ ਕਰਨੀ ਆ।
ਹੂੰ
ਔਰ ਉਹਨੇ ਜਾ ਕੇ ਮਤਲਬ ਸਕੂਲ ਦੇ ਵਿੱਚ ਇਹ ਟੀਚਰਾਂ ਦੇ ਨਾਲ ਗੱਲਬਾਤ ਕੀਤੀ ਆ, ਅਧਿਆਪਕਾਂ ਦੇ ਨਾਲ, ਅਤੇ ਤੁਹਾਨੂੰ ਪਤਾ ਆ ਵੀ ਉਸ ਸਮੇਂ ਮਤਲਬ ਉਹ ਛੋਟੇ ਹੁੰਦੇ ਸੀਗੇ, ਫਿਰ ਉਹ ਅਧਿਆਪਕਾਂ ਨੇ ਕਿੱਥੇ ਉਹਨਾਂ ਦੀ ਗੱਲ ਮੰਨਣੀ ਸੀਗੀ। ਪਰ ਮਾਤਾ ਜੀ ਨੇ ਦੱਸਿਆ ਵੀ ਉਹਨੇ ਮੁੜ ਕੇ ਕੁਝ ਆਪਣੇ ਸਾਥੀਆਂ ਦੇ ਨਾਲ ਰਲ ਕੇ, ਛੋਟੇ ਹੁੰਦਿਆਂ ਨੇ ਜਿਹੜੇ ਉਹਨਾਂ ਦੇ ਸਾਥੀ ਵਿਦਿਆਰਥੀ ਸੀਗੇ, ਉਹਨਾਂ ਦੇ ਨਾਲ ਰਲ ਕੇ ਅਤੇ ਉਹ ਕਹਿੰਦੇ ਵੀ ਜਿਹੜਾ ਸਕੂਲ ਆ ਉਹਨਾਂ ਨੇ ਉਹ ਬੰਦ ਕਰਾਇਆ ਉਸ ਦਿਨ ਜਿਸ ਦਿਨ ਫਾਂਸੀ ਦਾ ਐਲਾਨ ਸੀਗਾ।
ਹੂੰ ਹੂੰ ਹੂੰ
ਸੋ ਕਹਿਣ ਤੋਂ ਭਾਵ ਇਹ ਆ ਵੀ ਮਤਲਬ ਉਹ ਛੋਟੇ ਹੁੰਦੇ ਹੀ ਇਸ ਸਿੱਖੀ ਵੱਲ ਦੇ ਪਾਸੇ ਜਿਹੜੇ ਜੁੜੇ ਹੋਏ ਸੀਗੇ ਔਰ ਜਿਹੜਾ ਇਹ ਘੱਲੂਘਾਰੇ ਦਾ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦਾ ਅਸਰ ਜਿਹੜਾ ਉਹਨਾਂ ਦੇ ਉੱਤੇ ਕਾਫੀ ਮਤਲਬ ਮਨ ਦੇ ਉੱਤੇ ਡੂੰਘਾ ਅਸਰ ਉਹਨਾਂ ਦੇ ਸੀਗਾ ਉਹ।
ਹੂੰ
ਔਰ ਉਹ ਇਹ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਤਕਰੀਬਨ ਬਹੁਤ ਵੱਡਾ ਜਿਹੜਾ ਮੋੜ ਆ ਉਹ ਪੰਥ ਦੇ ਵਿੱਚ ਮੈਂ ਕਹਿੰਦਾ ਵੀ ਉੱਨੀ ਸੌ ਚੁਰਾਸੀ ਤੋਂ ਉਪਰੰਤ ਜਿਹੜਾ ਉਹ ਆਇਆ ਹੈਗਾ ਆ। ਔਰ ਬਹੁਤ ਸਾਰੇ ਜਿਹੜੇ ਸਾਡੇ ਮਤਲਬ ਸਿੱਖ ਪਰਿਵਾਰ ਨੇ, ਪੰਜਾਬੀ ਪਰਿਵਾਰ ਨੇ, ਉਹ ਵਿਸ਼ੇਸ਼ ਤੌਰ 'ਤੇ ਮੈਂ ਕਹਿੰਦਾ ਵੀ ਉੱਨੀ ਸੌ ਚੁਰਾਸੀ ਤੋਂ ਉਪਰੰਤ ਹੀ ਸਿੱਖੀ ਦੇ ਨਾਲ ਬਹੁਤ ਸਾਰੇ ਜੁੜੇ ਨੇ।
ਹੂੰ
ਹਾਂਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਬਹੁਤ ਸ਼ੁਕਰੀਆ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।